ਨਮਸਕਾਰ, ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ। ਮੈਂ ਪਹਿਲਾਂ ਲੈਂਡ ਲਾਜ਼ ਦੀ ਇੱਕ ਸੀਰੀਜ਼ ਸ਼ੁਰੂ ਕੀਤੀ ਹੋਈ ਸੀ, ਕੁਝ ਵੀਡੀਓਜ਼ ਅਪਲੋਡ ਵੀ ਕੀਤੀਆਂ ਸੀ ਇਸ ਚੈਨਲ ਦੇ ਉੱਪਰ, ਬਟ ਹੁਣ ਆਪਾਂ ਰੈਗੂਲਰ ਲੈਂਡ ਲਾਜ਼ ਦੀ ਸੀਰੀਜ਼ ਨੂੰ ਚਲਾਵਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਲੈਂਡ ਲਾਜ਼ ਦੇ ਵਿੱਚ ਬਹੁਤ ਟੈਕਨੀਕਲ ਟਰਮਸ ਨੇ ਤੇ ਮੈਂ ਕੋਸ਼ਿਸ਼ ਕਰਾਂਗਾ ਤੁਹਾਡੇ ਨਾਲ ਕਿ ਉਹਨਾਂ ਟੈਕਨੀਕਲ ਟਰਮਸ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਬੜੀ ਸਿੰਪਲ ਜਿਹੇ ਵੇ ਨਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਜਮਾਬੰਦੀ, ਖਸਰਾ ਗਿਰਦਾਵਰੀ, ਅਕਸ ਸ਼ਜਰਾ, ਖੇਵਟ, ਖਤੋਨੀ, ਮੁਰੱਬਾ, ਸ਼ਜਰਾ ਨਸਬ, ਇਹ ਬੜੀਆਂ ਟਰਮਸ ਯੂਜ਼ ਕੀਤੀਆਂ ਜਾਂਦੀਆਂ ਨੇ ਤੇ ਮੈਂ ਇਸ ਸੀਰੀਜ਼ ਦੇ ਵਿੱਚ ਤੁਹਾਡੇ ਨਾਲ ਇਹ ਸਾਰੀਆਂ ਟਰਮਸ ਨੂੰ ਕੋਸ਼ਿਸ਼ ਕਰਾਂਗਾ ਕਿ ਸਮਝਣ ਔਰ ਸਮਝਾਉਣ ਦੀ। ਅੱਜ ਜਿਹੜਾ ਆਪਣਾ ਟੌਪਿਕ ਹੈ, ਉਹ ਹੈ ਸ਼ਜਰਾ ਨਸਬ। ਸ਼ਜਰਾ ਨਸਬ ਜਿਹੜਾ ਹੈ, ਇੱਕ ਬਹੁਤ ਹੀ ਇੰਪੋਰਟੈਂਟ ਰੈਵਨਿਊ ਦਾ ਡਾਕੂਮੈਂਟ ਹੈ। ਸ਼ਜਰਾ ਮੀਨਸ ਨਕਸ਼ਾ, ਮੈਪ। ਨਸਬ, ਇਹਨੂੰ ਆਪਾਂ ਜੇ ਸਿੰਪਲ ਜਿਹੀ ਗੱਲ ਕਹੀਏ ਤਾਂ ਇਹ ਇੱਕ Pedigree Table ਵੀ ਕਿਹਾ ਜਾਂਦਾ ਹੈ। ਹੁਣ ਇਹਨੂੰ ਪੜ੍ਹਨਾ ਕਿਵੇਂ ਹੈ, ਇਹਨੂੰ ਰੈਵਨਿਊ ਰਿਕਾਰਡ ਦੇ ਵਿੱਚ ਜਿਹੜਾ ਸ਼ਜਰਾ ਨਸਬ ਬਣਿਆ ਹੋਇਆ ਹੈ, ਉਹ ਕਿਵੇਂ ਪੜ੍ਹਨਾ ਹੈ ਔਰ ਕਿਵੇਂ ਅੰਡਰਸਟੈਂਡ ਕਰਨਾ ਹੈ, ਉਸ ਬਾਰੇ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਲੈਂਦੇ ਹਾਂ। ਇਸ ਤਰ੍ਹਾਂ ਦਾ ਇੱਕ ਡਾਕੂਮੈਂਟ ਹੈ, ਮੇਰੇ ਖਿਆਲ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਇਹ X ਹੈ, ਇਹ W ਹੈ, ਇਹ A ਹੈ, ਇਹ B ਹੈ, ਇਹ C ਹੈ ਔਰ ਇਹ D ਹੈ। ਹੁਣ ਇਹ ਸ਼ਜਰਾ ਨਸਬ ਦੀ ਇੱਕ ਛੋਟੀ ਜਿਹੀ ਸਿੰਪਲ ਜਿਹੀ ਐਗਜ਼ਾਮਪਲ ਹੈ। ਇਹ ਬੜਾ ਵੱਡਾ ਵੀ ਹੋ ਸਕਦਾ ਹੈ ਔਰ ਇਸ ਦੇ ਵਿੱਚ ਆਪਾਂ ਕਿਵੇਂ ਸਮਝੀਏ, ਜਿਹੜੇ ਇਹ ਰੈਕਟੈਂਗਲਸ ਨੇ, ਇਹ ਰੈਕਟੈਂਗਲਸ ਮੇਲ ਮੈਂਬਰ ਸ਼ੋ ਕਰਦੇ ਨੇ। ਜਿਹੜੀ ਇਹ ਲੂਪ ਹੈ, ਇਹ ਵਾਈਫ ਸ਼ੋ ਕਰਦੀ ਹੈ, ਜਿਹੜਾ ਮੇਨ ਐਂਸੈਸਟਰ ਹੈ ਉਸ ਦੀ, ਔਰ ਜਿਹੜੀ ਟ੍ਰਾਇੰਗਲ ਹੈ, ਇਹ ਫੀਮੇਲ ਮੈਂਬਰ ਭਾਵ ਬੇਟੀ ਸ਼ੋ ਕਰਦੀ ਹੈ। ਤਾਂ ਇੱਥੇ ਜੇ ਆਪਾਂ ਇਹ ਸਮਝੀਏ ਤਾਂ ਇਹਦਾ ਮਤਲਬ ਕੀ ਹੋਇਆ ਕਿ X ਦੀ ਪਤਨੀ ਦਾ ਨਾਮ ਹੈ W ਔਰ X ਦੇ ਤਿੰਨ ਬੇਟੇ ਨੇ A, B ਔਰ C ਔਰ ਇੱਕ ਬੇਟੀ ਹੈ ਡਾਟਰ। ਸੋ ਸ਼ਜਰਾ ਨਸਬ ਆਪਾਂ ਦੇਖਦੇ ਹੀ ਕਹਿ ਸਕਦੇ ਹਾਂ ਕਿ X ਦੀ ਫੈਮਿਲੀ ਦਾ Pedigree Table ਕੀ ਹੈ।
ਦੂਸਰਾ ਇੰਪੋਰਟੈਂਟ ਪੁਆਇੰਟ ਇਹ ਹੈ ਕਿ ਜਿਹੜਾ ਸ਼ਜਰਾ ਨਸਬ ਹੈ, ਇਸ ਦੇ ਵਿੱਚ ਸਿਰਫ ਓਨਰਸ ਭਾਵ ਐਂਸੈਸਟਰੀ ਸ਼ੋ ਹੋਏਗੀ, ਹੋਰ ਕਿਸੇ ਦਾ ਨਾਮ ਐਡ ਨਹੀਂ ਹੋ ਸਕਦਾ। ਸਪੋਜ਼ ਇੱਕ ਕੰਸੋਲੀਡੇਸ਼ਨ ਜਾਂ ਸੈਟਲਮੈਂਟ ਹੋ ਗਈ ਉੱਨੀ ਸੌ ਛਿਆਹਠ ਦੇ ਵਿੱਚ। ਮੈਂ ਐਗਜ਼ਾਮਪਲ ਦੇ ਰਿਹਾ, ਇਹਨੂੰ ਪਾਰਟਿਕੂਲਰ ਪੀਰੀਅਡ ਨਾ ਸਮਝਣਾ। ਉੱਨੀ ਸੌ ਛਿਆਹਠ ਦੇ ਵਿੱਚ ਇੱਕ ਸੈਟਲਮੈਂਟ ਹੋ ਗਈ, ਉਸ ਦੇ ਵਿੱਚ ਇੱਕ Pedigree Table ਬਣ ਗਿਆ, ਭਾਵ ਸ਼ਜਰਾ ਨਸਬ ਬਣ ਗਿਆ। ਹੁਣ ਇਸ ਸ਼ਜਰਾ ਨਸਬ ਤੋਂ ਐਂਸੈਸਟਰ ਸ਼ੋ ਹੋ ਗਿਆ ਕਿ ਇਸ ਪਾਰਟਿਕੂਲਰ ਪ੍ਰਾਪਰਟੀ ਦੇ ਇਹ ਮਾਲਕ ਨੇ। ਹੁਣ ਆਪਾਂ ਇੱਕ ਐਗਜ਼ਾਮਪਲ ਲੈਂਦੇ ਆ ਔਰ ਇਹਨੂੰ ਅੰਡਰਸਟੈਂਡ ਕਰਦੇ ਆ ਕਿ ਸਪੋਜ਼ X ਜਿਹੜਾ ਹੈ, ਉਹ ਪ੍ਰਾਪਰਟੀ ਦਾ ਹਾਫ ਸ਼ੇਅਰ Y ਨੂੰ ਵੇਚ ਦਿੰਦਾ ਹੈ। ਕਦੋਂ? ਆਫਟਰ ਕੰਸੋਲੀਡੇਸ਼ਨ ਜਾਂ ਆਫਟਰ ਸੈਟਲਮੈਂਟ। ਸੇ ਆਪਾਂ ਐਗਜ਼ਾਮਪਲ ਲੈਂਦੇ ਹਾਂ ਉੱਨੀ ਸੌ ਅਠੱਤਰ ਦੇ ਵਿੱਚ। ਹੁਣ Y ਨੇ ਇਹ ਪ੍ਰਾਪਰਟੀ ਸੇਲ ਡੀਡ ਦੇ ਥਰੂ ਖਰੀਦੀ ਹੈ। ਕੁਐਸਚਨ is ਕੀ Y ਦਾ ਨਾਮ ਆਪਾਂ ਨੂੰ ਸ਼ਜਰਾ ਨਸਬ ਚ ਮਿਲੇਗਾ? ਤਾਂ ਆਨਸਰ is no. ਇਹ Y ਦਾ ਨਾਮ ਸ਼ਜਰਾ ਨਸਬ ਚ ਨਹੀਂ ਆਏਗਾ। ਸ਼ਜਰਾ ਨਸਬ ਚ ਸਿਰਫ ਓਰੀਜਨਲ ਓਨਰਸ ਦੇ ਨਾਮ ਹੀ ਆਣਗੇ। ਜਿਹੜੇ ਸਬਸੀਕੁਐਂਟ ਪਰਚੇਜ਼ਰਸ ਹੋਣਗੇ, ਭਾਵੇਂ ਉਹ ਗਿਫਟ ਹੈ, ਸੇਲ ਹੈ ਜਾਂ ਕੋਈ ਹੋਰ ਮੋਡ ਹੈ, ਉਹਨਾਂ ਦੇ ਨਾਮ ਸ਼ਜਰਾ ਨਸਬ ਦੇ ਵਿੱਚ ਨਹੀਂ ਆਣਗੇ। ਉਹਨਾਂ ਦੇ ਨਾਮ ਕਦੋਂ ਆਣਗੇ? ਜਦੋਂ ਅਗਲੀ ਕੰਸੋਲੀਡੇਸ਼ਨ ਜਾਂ ਸੈਟਲਮੈਂਟ ਹੋਏਗੀ ਤੇ ਉਹ ਐਂਟਰੀਜ਼ ਬਣਨਗੀਆਂ, ਤਾਂ ਉਹ ਸ਼ਜਰਾ ਨਸਬ ਦੇ ਵਿੱਚ ਫਿਰ ਐਂਟਰੀ ਪਏਗੀ। ਤਾਂ ਇੱਕ ਹੋਰ ਬੜੀ ਇੰਪੋਰਟੈਂਟ ਚੀਜ਼ ਹੈ, ਜਦੋਂ ਸ਼ਜਰਾ ਨਸਬ ਤੁਸੀਂ ਪੜੋਗੇ, ਜੇ ਉਹਦੇ ਵਿੱਚ ਦੋ ਇੰਕ ਹੈ, ਕਿਹੜੀ ਕਿਹੜੀ? ਬਲੈਕ ਔਰ ਰੈੱਡ ਦੇ ਨਾਲ ਐਂਟਰੀਜ਼ ਨੇ, ਤੇ ਇਹ ਤੁਹਾਨੂੰ ਕੀ ਸ਼ੋਅ ਕਰਨਗੀਆਂ? ਜਿਹੜੀਆਂ ਬਲੈਕ ਐਂਟਰੀਜ਼ ਨੇ, ਉਹ ਸ਼ੋਅ ਕਰਨਗੀਆਂ ਕਿ ਇਹ ਸਾਰੇ ਓਰੀਜਨਲ ਓਨਰਸ ਨੇ, ਤੇ ਆਫਟਰ ਸੈਟਲਮੈਂਟ ਜੇ ਕੋਈ ਹੋਰ ਉਸ ਦੇ ਵਿੱਚ ਐਂਟਰ ਹੋ ਗਿਆ by way of sale, purchase, ਜੋ ਵੀ ਹੈ, ਤਾਂ ਟ੍ਰਾਂਸਫਰ ਆਫ ਟਾਈਟਲ ਹੋਏਗਾ, ਤਾਂ ਉਹਨਾਂ ਦੇ ਨਾਮ ਰੈੱਡ ਇੰਕ ਨਾਲ ਐਂਟਰ ਕੀਤੇ ਜਾਣਗੇ ਸ਼ਜਰਾ ਨਸਬ ਦੇ ਵਿੱਚ। ਔਰ ਸ਼ਜਰਾ ਨਸਬ ਦੇਖਦੇ ਹੀ ਤੁਸੀਂ ਕਹਿ ਸਕਦੇ ਹੋ, ਬਲੈਕ ਮੀਨਸ, ਬਲੈਕ ਇੰਕ ਨਾਲ ਜਿਹੜੀਆਂ ਐਂਟਰੀਜ਼ ਨੇ, ਮੀਨਸ ਇਹ ਓਰੀਜਨਲ ਓਨਰ ਨੇ। ਰੈੱਡ ਇੰਕ ਨਾਲ ਐਂਟਰੀ ਨੇ ਜੇ ਸ਼ਜਰਾ ਨਸਬ ਦੇ ਵਿੱਚ, it means after settlement or consolidation ਇਹਨਾਂ ਬੰਦਿਆਂ ਨੇ ਪਰਚੇਜ਼ ਕੀਤੀ ਹੈ ਡਿਊਰਿੰਗ that period. ਹੁਣ ਤੁਸੀਂ ਕਹੋਗੇ ਕਿ ਜੇ ਇਹ ਐਂਟਰੀਆਂ ਸ਼ਜਰਾ ਨਸਬ ਸਾਨੂੰ ਮਿਲਣੀਆਂ ਹੀ ਨਹੀਂ, ਤਾਂ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਇਹ ਓਰੀਜਨਲ ਓਨਰਸ ਤੋਂ ਕਿਸੇ ਬੰਦੇ ਨੇ ਪਰਚੇਜ਼ ਕੀਤੀ ਹੋਈ ਹੈ ਪ੍ਰਾਪਰਟੀ, ਤਾਂ ਉਹਦੀ ਐਂਟਰੀ ਕਿੱਥੇ ਹੋਏਗੀ? ਬਿਲਕੁਲ ਠੀਕ ਹੈ ਤੁਹਾਡਾ ਕੁਐਸਚਨ। ਤਾਂ ਉਸ ਦੀ ਹੋਏਗੀ, ਸਪੋਜ਼ ਆਪਾਂ ਐਗਜ਼ਾਮਪਲ ਲੈਂਦੇ ਹਾਂ ਸੇਲ ਡੀਡ ਦੀ। ਹੁਣ ਸੇਲ ਡੀਡ X ਨੇ Y ਦੀ ਫੇਵਰ ਚ ਕਰ ਦਿੱਤੀ, ਤਾਂ ਇਸ ਦਾ ਜਿਹੜਾ ਜਨਰਲ ਪ੍ਰਿੰਸੀਪਲ ਹੈ, ਉਹ ਲਾਗੂ ਹੋਏਗਾ ਕਿ ਪਹਿਲਾਂ ਇਸ ਦਾ ਇੰਤਕਾਲ ਭਾਵ ਮਿਊਟੇਸ਼ਨ ਹੋਏਗੀ, ਮਿਊਟੇਸ਼ਨ ਹੋਣ ਤੋਂ ਬਾਅਦ ਜਦੋਂ ਜਮਾਬੰਦੀ ਚਾਰ ਸਾਲੀ ਰਿਵਾਈਜ਼ ਹੋਏਗੀ, ਤਾਂ ਉਸ ਦੇ ਵਿੱਚ Y ਦਾ ਓਨਰਸ਼ਿਪ ਦੇ ਕਾਲਮ ਦੇ ਵਿੱਚ ਐਂਟਰੀ ਹੋ ਜਾਏਗੀ, ਬਟ ਸ਼ਜਰਾ ਨਸਬ 'ਚ ਨਹੀਂ ਹੋਏਗੀ। ਇਹੀ ਫਰਕ ਹੈ। ਬਟ ਅਸੀਂ ਜਦੋਂ ਸ਼ਜਰਾ ਨਸਬ ਔਰ ਜਮਾਬੰਦੀ ਦੀਆਂ ਐਂਟਰੀਆਂ ਜਾਂ ਮਿਊਟੇਸ਼ਨ ਨੂੰ ਕੰਪੇਅਰ ਕਰਾਂਗੇ, ਤਾਂ ਸਾਨੂੰ ਪਤਾ ਲੱਗ ਜਾਏਗਾ ਕਿ ਇਹ ਓਰੀਜਨਲ ਓਨਰਸ ਨੇ ਔਰ ਇਹ ਸਬਸੀਕੁਐਂਟ ਪਰਚੇਜ਼ਰ ਜਾਂ ਸਬਸੀਕੁਐਂਟ ਰਾਈਟ ਅਕਵਾਇਰ ਕੀਤਾ, not as ancestry but otherwise. ਸੋ ਇਹ ਹੈ ਸ਼ਜਰਾ ਨਸਬ ਦੀ ਰੈਲੇਵੈਂਸੀ ਰੈਵਨਿਊ ਲਾਅ ਦੇ ਵਿੱਚ। Thank you very much. God bless you.